ਜੈਕਾਰਾ ਵੀਰ ਬਜਰੰਗੇ! ਜੈਕਾਰਾ ਵੀਰ ਬਜਰੰਗੇ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਦੋਸਤੋ, ਅੱਜ ਦੁਸ਼ਹਿਰਾ ਔਰ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹਰ ਸਾਲ ਦੀ ਤਰ੍ਹਾਂ, ਪਰ ਅੱਜ ਬੜੀ ਅਨੋਖੀ ਗੱਲ ਵੇਖਣ 'ਚ ਸਾਹਮਣੇ ਆਈ ਹੈ ਕਿ ਜਦੋਂ ਮੈਨੂੰ ਮੇਰੇ ਭਰਾ ਦਾ, ਛੋਟੇ ਵੀਰ ਦਾ ਫੋਨ ਆਇਆ, ਸ਼ੁਭਮ ਦਾ, ਕਿਉਂਕਿ ਇਹਦੀ ਦੁਕਾਨ ਹੈ ਟਾਇਰਾਂ ਵਾਲੀ, ਇਹਨੇ ਦੱਸਿਆ ਕਿ ਭਾਜੀ, ਇੱਥੇ ਜਿਹੜੀ ਗਾਈ ਦੀ ਖੱਲ ਹੈ, ਸੁੱਟੀ ਹੈ। ਹੁਣ ਇਹ ਬੜਾ ਜਾਂਚ ਦਾ ਵਿਸ਼ਾ ਬਣ ਗਿਆ ਕਿ ਜਿਹੜੀ ਖੱਲ ਸੁੱਟੀ ਪਈ ਹੈ, ਜਾਂ ਜਾਨਵਰ ਵੱਲੋਂ ਲਿਆਂਦੀ ਗਈ ਹੈ ਜਾਂ ਕਿਸੇ ਨੇ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਪਠਾਨਕੋਟ ਇੱਕ ਪੀਸਫੁਲ ਏਰੀਆ ਹੈ, ਜਿੱਥੇ ਹਰ ਧਰਮਾਂ ਦੇ ਲੋਕ ਬੜੇ ਖੁਸ਼ੀ-ਖੁਸ਼ੀ ਰਹਿੰਦੇ ਨੇ। ਪਰ ਸ਼ਰਾਰਤ, ਜਿਹੜੇ ਸ਼ਰਾਰਤਬਾਜ਼ੀ ਵਾਲੇ ਲੋਕ ਹੁੰਦੇ ਆ, ਇਹ ਹਰ ਸ਼ਹਿਰ 'ਚ ਹੁੰਦੇ ਆ। ਔਰ ਜੇ ਕਿਸੇ ਨੇ ਇਸ ਚੀਜ਼ ਦੀ ਸ਼ਰਾਰਤ ਕੀਤੀ ਹੈ, ਉਹ ਵੈਰੀਫਾਈ ਕੀਤੀ ਜਾਵੇ, ਕਿਉਂਕਿ ਬੈਂਕ ਦੇ ਸਾਹਮਣੇ ਕੈ- ਕੈਮਰੇ ਲੱਗੇ ਆ, ਉਹਦੇ ਵਿੱਚ ਕਲੀਅਰ ਆ ਜਾਣਾ। ਜੇ ਜਾਨਵਰ ਵੱਲੋਂ ਲਿਆਂਦੀ ਗਈ ਹੈ ਤਾਂ ਉਹ ਵੀ ਕਲੀਅਰ ਹੋ ਜਾਣਾ। ਜੇ ਕਿਸੇ ਵਿਅਕਤੀ ਨੇ ਇਹ ਜਾਣ ਕੇ ਸੁੱਟੀ ਹੈ, ਕਿਉਂਕਿ ਹਿੰਦੂਆਂ ਦੇ ਤਿਉਹਾਰ ਨੂੰ ਜੇ ਖਰਾਬ ਕਰਨ ਦੀ ਕੋਸ਼ਿਸ਼ ਕੋਈ ਕਰ ਰਿਹਾ, ਤੇ ਉਹਦੇ ਤੇ ਆਪਾਂ ਆਪਣੇ ਮਾਨਯੋਗ ਐਸਐਸਪੀ ਸਾਹਿਬ, ਜੋ ਕਿ ਬੜੇ ਅੱਛੇ ਇਨਸਾਨ ਨੇ, ਬੜੇ ਸੂਝਵਾਨ ਨੇ ਔਰ ਪਹਿਲ ਦੇ ਆਧਾਰ ਤੇ ਲੋਕਾਂ ਲਈ ਕੰਮ ਕਰਦੇ ਨੇ, ਅਗਰ ਕਿਸੇ ਨੇ ਗਲਤੀ ਕੀਤੀ ਹੈ ਤੇ ਮੈਨੂੰ ਉਮੀਦ ਹੈ ਕਿ ਐਸਐਸਪੀ ਸਾਹਿਬ ਉਹਨੂੰ ਸਲਾਖਾਂ ਦੇ ਪਿੱਛੇ ਭੇਜਣਗੇ। ਸਾਡੇ ਮਾਨਯੋਗ ਐਸਐਚਓ ਸਾਹਿਬ ਜਿਹੜੇ ਡਿਵੀਜ਼ਨ ਨੰਬਰ ਇੱਕ ਦੇ, ਉਹ ਵੀ ਇੱਥੇ ਸੀ। ਉਹਨਾਂ ਨੇ ਨਾਲ ਹੋ ਕੇ ਇਹ ਸਾਰਾ ਵੈਰੀਫਾਈ ਕਰ ਰਹੇ ਨੇ ਔਰ ਉਹਨਾਂ ਨੇ ਜੇਸੀਬੀ ਵੀ ਮੰਗਾਈ ਔਰ ਜਿਹੜਾ ਗਾਈ ਦੀ ਖਲ ਸੀ, ਉਹਨੂੰ ਦਫਨਾ ਦਿੱਤਾ ਗਿਆ। ਔਰ ਮੇਰੀ ਮੰਗ ਇਹੀ ਹੈ ਮਾਨਯੋਗ ਐਸਐਸਪੀ ਸਾਹਿਬ ਅੱਗੇ ਕਿ ਜਿਹੜਾ ਵੈਰੀਫਾਈ ਕਰਕੇ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਕੀਤੀ ਕੀਤਾ ਜਾਵੇ। ਜੈ ਹਿੰਦ, ਜੈ ਭਾਰਤ। ਦੋ ਸ਼ਬਦ ਮੇਰੇ ਭਰਾ ਕਹਿਣਗੇ, ਰੂਪਲਾਲ ਸ਼ਰਮਾ ਜੀ।
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਸਾਨੂੰ ਅੱਜ ਬਿੰਨੀ ਵਰਮਾ, ਸਿੱਖ ਅਲਾਇੰਸ ਦੇ ਪ੍ਰਧਾਨ ਬਿੰਨੀ ਵਰਮਾ ਜੀ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸਰਨੇ ਛੋਟੀ ਨਹਿਰ ਤੇ ਐਸੇ ਬੈਂਕ ਦੇ ਅੱਗੇ ਸੁਮਨ ਜੀ ਦੀ ਦੁਕਾਨ ਹੈਗੀ ਹੈ, ਉਹਦੇ ਸਾਹਮਣੇ ਕਿਸੇ ਨੇ ਖੱਲ ਸੁੱਟੀ ਸੀਗੀ। ਉਹ ਪਤਾ ਨਹੀਂ ਕਿਹਨੇ ਸੁੱਟੀ ਹੈਗੀ ਹੈ, ਉਹਦੀ ਜਾਂਚ ਪੜਤਾਲ ਚੱਲ ਰਹੀ ਹੈ। ਜਦੋਂ ਤੱਕ ਜਾਂਚ ਪੜਤਾਲ ਪੂਰੀ ਨਹੀਂ ਹੁੰਦੀ, ਅਸੀਂ ਇੱਦਾਂ ਹੀ ਕਾਰਵਾਈ ਕਰਾਂਗੇ। ਸਰਨੇ ਵਿੱਚ ਖੜੇ ਹੋ ਕੇ ਇੱਦਾਂ ਹੀ ਕਾਰਵਾਈ ਚੱਲਦੀ ਰਹੇਗੀ, ਜਦੋਂ ਤੱਕ ਇਹਦਾ ਪੂਰਾ ਸਾਨੂੰ ਫੈਸਲਾ ਨਹੀਂ ਮਿਲਿਆ, ਕਿੱਦਾਂ ਖੱਲ ਆਈ ਸੀਗੀ, ਕਿਹਨੇ ਲਿਆਂਦੀ ਹੈ, ਕਿਹਨੇ ਨਹੀਂ ਲਿਆਂਦੀ, ਇਹਦੀ ਪੂਰੀ ਜਾਂਚ ਪੜਤਾਲ ਹੋਏਗੀ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।